ਇਸ ਵੇਲੇ ਤੁਸੀਂ ਵੇਖ ਰਹੇ ਹੋ 24x7 Punjab, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਜਲੰਧਰ ਐਸਟੀਐਫ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤਿੰਨ ਨਸ਼ਾ ਤਸਕਰਾਂ ਨੂੰ ਉਹਨਾਂ ਨੇ ਕਾਬੂ ਕੀਤਾ ਹੈ ਤੇ 270 ਗ੍ਰਾਮ ਹੈਰੋਇਨ ਜੋ ਹੈ ਉਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ, ਨਾਲ ਇੱਕ ਮੋਟਰਸਾਈਕਲ ਵੀ ਜੋ ਹੈ ਬਰਾਮਦ ਕੀਤਾ ਗਿਆ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ Ranjit Avenue ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ, ਅੰਮ੍ਰਿਤਸਰ ਦੇ Ranjit Avenue ਵਿੱਚ ਤਿੰਨ ਨਸ਼ਾ ਤਸਕਰਾਂ ਨੂੰ ਜੋ ਹੈ ਕਾਬੂ ਕੀਤਾ ਗਿਆ ਹੈ। ਉਹਨਾਂ ਕੋਲੋਂ ਇੱਕ ਮੋਟਰਸਾਈਕਲ ਤੇ 270 ਗ੍ਰਾਮ ਹੈਰੋਇਨ ਜੋ ਹੈ ਬਰਾਮਦ ਕੀਤੀ ਗਈ ਹੈ। ਉੱਥੇ ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹਨਾਂ ਨਸ਼ਾ ਤਸਕਰਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ, ਉਸ ਤੋਂ ਬਾਅਦ ਇਹਨਾਂ ਤੋਂ ਫਰਦਰ ਜੋ ਹੈ ਪੁੱਛ ਪੜਤਾਲ ਕੀਤੀ ਜਾਵੇਗੀ ਤੇ ਦੱਸਿਆ ਜਾ ਰਿਹਾ ਹੈ ਕਿ ਹੋਰ ਵੀ ਬਹੁਤ ਸਾਰੇ ਖੁਲਾਸੇ ਇਸ ਮਾਮਲੇ ਦੇ ਵਿੱਚ ਹੋ ਸਕਦੇ ਨੇ। ਜਲੰਧਰ ਐਸਟੀਐਫ ਨੂੰ ਉਸ ਸਮੇਂ ਨਸ਼ੇ ਦੇ ਖਿਲਾਫ ਕਾਰਵਾਈ ਦੌਰਾਨ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਅੰਮ੍ਰਿਤਸਰ ਦੇ Ranjit Avenue ਇਲਾਕੇ ਦੇ ਹੌਲੀਡੇ ਹੋਟਲ ਦੇ ਕੋਲ ਨਾਕਾਬੰਦੀ ਦੌਰਾਨ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 270 ਗ੍ਰਾਮ ਹੈਰੋਇਨ ਤੇ ਇੱਕ ਮੋਟਰਸਾਈਕਲ ਸਣੇ ਉਹਨਾਂ ਨੂੰ ਕਾਬੂ ਕੀਤਾ ਗਿਆ। ਐਸਟੀਐਫ ਅਧਿਕਾਰੀਆਂ ਮੁਤਾਬਕ ਫੜੇ ਗਏ ਤਿੰਨੋਂ ਨੌਜਵਾਨ ਅੰਮ੍ਰਿਤਸਰ ਦੇ ਹੀ ਵਸਨੀਕ ਨੇ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਨੂੰ ਵੇਖ ਕੇ ਇਹਨਾਂ ਨੌਜਵਾਨਾਂ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਕੋਲੋਂ ਪਤਾ ਲੱਗਾ ਹੈ ਕਿ ਇਹ ਮਜੀਠਾ ਹਲਕੇ ਦੇ ਕਾਕੇ ਨਾਂ ਦੇ ਲੜਕੇ ਕੋਲੋਂ ਹੈਰੋਇਨ ਲੈ ਕੇ ਅੱਗੇ ਸਪਲਾਈ ਕਰਦੇ ਨੇ। ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਉਕਤ ਨੌਜਵਾਨ ਹੈਰੋਇਨ ਕਿੱਥੇ ਵੇਚਣ ਜਾ ਰਹੇ ਸਨ। ਉਹਨਾਂ ਕਿਹਾ ਕਿ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਪੁੱਛਗਿੱਛ ਦੌਰਾਨ ਹੋਰ ਵੀ ਜਾਣਕਾਰੀ ਮਿਲਣ ਦੀ ਸੰਭਾਵਨਾ ਹੈ। ਉਹਨਾਂ ਕਿਹਾ ਕਿ ਇਹ ਵੀ ਪਤਾ ਲਗਾਇਆ ਜਾਏਗਾ ਕਿ ਇਹਨਾਂ ਦੇ ਪਾਕਿਸਤਾਨ ਦੇ ਸਮਗਲਰਾਂ ਨਾਲ ਵੀ ਸੰਬੰਧ ਹਨ ਜਾਂ ਫਿਰ ਨਹੀਂ।
ਸਰ, ਸਾਡੇ ਨਾ ਏਐਸਆਈ ਮਨੋਜ ਕੁਮਾਰ, ਨਾਲ ਉਹਨਾਂ ਦੇ ਸ਼ਹਿਬਾਜ਼ ਤੇ ਰਾਜਵਿੰਦਰ ਸਿੰਘ ਜੀ, ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ ਭੈੜੇ ਅਨਸਰਾਂ ਦੀ ਤਲਾਸ਼ ਦੇ ਸਬੰਧ ਵਿੱਚ। ਮੁਖਬਰ ਖਾਸ ਨੇ ਆਣ ਕੇ ਇਹਨਾਂ ਨੂੰ ਦੱਸਿਆ ਕਿ ਆ ਸਾਹਮਣੇ ਹੋਟਲ ਜਿਹੜਾ ਹੈਗਾ ਵਾ ਹੋਲੀਡੇ ਇਨ, ਉਹਦੇ ਬਿਲਕੁਲ ਸਾਹਮਣੇ ਪਾਰਕ ਦੇ ਨਾਲ ਤਿੰਨ ਲੜਕੇ ਖੜੇ ਆ ਤੇ ਹੀਰੋਇਨ ਵੇਚਣ ਤੇ ਖਰੀਦਣ ਦਾ ਕੰਮ ਕਰਦੇ ਹਨ, ਤੇ ਜੇ ਤੁਸੀਂ ਇਹਨਾਂ ਦੀ ਤਲਾਸ਼ੀ ਲਓਗੇ ਤੇ ਇਹਨਾਂ ਫੜੋਗੇ ਤੇ ਇਹਨਾਂ ਦੇ ਕੋਲੋਂ ਸਮਾਨ ਤੁਹਾਨੂੰ ਮਿਲ ਸਕਦਾ ਵਾ। ਤੇ ਮੌਕੇ ਤੇ ਮਨੋਜ ਕੁਮਾਰ ਸਮੇਤ ਪਾਰਟੀ ਨੇ ਆਣ ਕੇ ਇਹਨਾਂ ਨੂੰ ਰੋਕਿਆ ਤੇ ਜਲੰਧਰ ਇਹਨਾਂ ਨੇ ਇੰਟੀਮੇਸ਼ਨ ਦਿੱਤੀ, ਜਿਸ ਸਬੰਧ ਵਿੱਚ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਮੈਨੂੰ ਭੇਜਿਆ ਗਿਆ ਜਲੰਧਰ ਤੋਂ, ਜੋ ਮੈਂ ਆਣ ਕੇ ਇਹ ਤਿੰਨਾਂ ਨੂੰ ਪੁੱਛਿਆ, ਆਪਣਾ ਰੈਫਰੈਂਸ ਦਿੱਤਾ ਕਿ ਮੈਂ ਐਸਆਈ ਸੰਜੀਵ ਕੁਮਾਰ, ਐਸਟੀਐਫ ਜਲੰਧਰ, ਤੇ ਤੁਹਾਡੇ ਕੋਲ ਕੋਈ ਨਸ਼ੀਲਾ ਪਦਾਰਥ ਹੋਣ ਦਾ ਸਾਨੂੰ ਡਾਊਟ ਹੈਗਾ ਵਾ ਤੇ ਤੁਸੀਂ ਮੈਨੂੰ ਤਲਾਸ਼ੀ ਦੇਣੀ ਚਾਹੁੰਦੇ ਆ ਜਾਂ ਮੇਰੇ ਤੋਂ ਕਿਸੇ ਗਜ਼ਟਿਡ ਅਫਸਰ ਜਾਂ ਸੀਨੀਅਰ ਅਫਸਰ ਨੂੰ ਦੇਣੀ ਚਾਹੁੰਦੇ ਆ? ਤੇ ਇਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਤਲਾਸ਼ੀ ਨਹੀਂ ਦੇਣੀ, ਅਸੀਂ ਕਿਸੇ ਗਜ਼ਟਿਡ ਅਫਸਰ ਨੂੰ ਤਲਾਸ਼ੀ ਦੇਣੀ ਆ। ਜਿਸ ਸੰਬੰਧ ਵਿੱਚ ਫਿਰ ਡੀਐਸਪੀ ਸ਼੍ਰੀ ਜੋਗੇਸ਼ ਕੁਮਾਰ ਜੀ, ਐਸਟੀਐਫ ਜਲੰਧਰ ਜੀ ਨੂੰ ਮੈਂ ਫੋਨ ਕਰਕੇ ਬੁਲਾਇਆ, ਜਿਨ੍ਹਾਂ ਨੇ ਮੌਕੇ ਤੇ ਆਣ ਕੇ ਇਹਨਾਂ ਨੂੰ ਆਪਣਾ ਰੈਫਰੈਂਸ, ਆਪਣਾ ਨਾਮ ਦੱਸਿਆ ਤੇ ਜੋ ਇਹ ਤਿੰਨੇ ਬੰਦਿਆਂ ਨੇ ਆਪਣੀ ਤਲਾਸ਼ੀ ਦੇਣ ਦੀ ਮਨਜ਼ੂਰੀ ਦੇ ਦਿੱਤੀ ਸਾਹਿਬ ਨੂੰ। ਜੋ ਮੇਰੇ ਵੱਲੋਂ ਡਿਪਟੀ ਸਾਹਿਬ ਦੇ ਹੁਕਮ ਮੁਤਾਬਕ ਮੇਰੇ ਵੱਲੋਂ ਇਹਦੀ ਤਲਾਸ਼ੀ ਲਈ। ਤਲਾਸ਼ੀ ਲੈਣ ਤੇ ਗੁਰਪ੍ਰੀਤ ਸਿੰਘ, ਉਰਫ ਕਰਨ ਸਨ of Lakhwinder Singh, ਵਾਸੀ ਮੁਰਾਦਪੁਰ ਰਾਮਪੁਰਾ, ਥਾਣਾ ਕੰਬੋਜ ਦੀ ਪੈਂਟ ਦੀ ਸੱਜੀ ਜੇਬ ਵਿੱਚੋਂ ਨਸ਼ੀਲਾ ਪਦਾਰਥ ਬਰਾਮਦ ਹੋਇਆ, ਜਿਹਨੂੰ ਮਤਲਬ ਸੁੰਘ ਕੇ ਚੈੱਕ ਕੀਤਾ ਤਾਂ ਇੱਦਾਂ ਲੱਗ ਰਿਹਾ ਹੀਰੋਇਨ ਹੈਗੀ ਆ। ਤੇ ਜੋ ਸੀਨੀਅਰ ਅਫਸਰਾਂ ਦੀ ਮੌਜੂਦਗੀ ਵਿੱਚ ਇਹਦਾ ਵੇਟ ਕੀਤਾ ਗਿਆ ਤਾਂ 270 ਗ੍ਰਾਮ ਮੋਮੀ ਲਿਫਾਫੇ ਦੇ ਵਿੱਚ ਇਹਦਾ ਵੇਟ ਪਾਇਆ ਗਿਆ, ਜਿਹਨੂੰ ਸੀਨੀਅਰ ਅਫਸਰਾਂ ਦੀ ਹਾਜ਼ਰੀ ਵਿੱਚ ਇਹ ਪਲਾਸਟਿਕ ਡੱਬੇ ਵਿੱਚ ਪਾ ਕੇ ਸੀਲ ਮੋਹਰ ਕੀਤਾ ਗਿਆ। ਉਸ ਤੋਂ ਬਾਅਦ ਦੂਜੇ ਸਾਗਰ ਸਨ of Jaspal Singh, ਵਾਸੀ ਕੋਟ ਮੀਰਾ, ਗਲੀ ਨੰਬਰ 3, ਤੇ ਸੁੱਖੇ ਦੀ ਚੱਕੀ ਦੇ ਨੇੜੇ ਇਹਦਾ ਘਰ ਹੈਗਾ, ਇਹਦੀ ਤਲਾਸ਼ੀ ਕੀਤੀ ਗਈ। ਤੇ ਨਾਲ ਜਿਹੜਾ ਤੀਸਰਾ ਬੰਦਾ ਸੀ ਮੋਟਰਸਾਈਕਲ ਚਾਲਕ ਜਗਰੂਪ ਸਿੰਘ ਸਨ of Mukhtiar Singh, ਇਹਦਾ ਤਲਾਸ਼ੀ ਕੀਤੀ ਗਈ। ਤੇ ਇਹ ਤਿੰਨਾਂ ਦੇ ਕੋਲੋਂ, ਇਹ ਹੈਗੇ ਤਿੰਨੇ ਬੰਦੇ ਇਕੱਠੇ ਹੀ ਹੀਰੋਇਨ ਦਾ ਕੰਮ ਵੇਚਦੇ ਤੇ ਖਰੀਦਦੇ ਆ। ਤੇ ਜੋ ਇਹਨਾਂ ਨੇ ਦੱਸਿਆ ਕਿ ਕਾਕਾ ਵਾ ਪਿੰਡ ਮਜੀਠਾ ਤੋਂ, ਜਿਨ੍ਹਾਂ ਕੋਲੋਂ ਅਸੀਂ ਹੀਰੋਇਨ ਲਿਆ ਕੇ ਗਾਂਹ ਵੇਚਦੇ ਆ, ਜੋ ਇਹ ਮੌਕੇ ਤੇ ਫੜੇ ਗਏ।
ਸਰ, ਇਹ ਕਿੰਨੇ ਚਿਰ ਤੋਂ ਕੰਮ ਕਰਦੇ ਆ?
ਇਹ ਹੁਣ ਤਫਤੀਸ਼ ਦੌਰਾਨ ਹਾਲੇ ਤੇ ਇਹ ਦੱਸ ਰਹੇ ਕਿ ਅਸੀਂ ਦੋ ਚਾਰ ਵਾਰੀ ਪਹਿਲੋਂ ਕੀਤਾ ਵਾ ਕੰਮ, ਤੇ ਹੁਣ ਮਤਲਬ ਇਹਨਾਂ ਦਾ ਰਿਮਾਂਡ ਲਵਾਂਗੇ, ਪੁੱਛਗਿੱਛ ਤੇ ਫਿਰ ਪਤਾ ਲੱਗੂਗਾ ਕਿੰਨੀ ਦੇਰ ਤੋਂ ਕਰ ਰਹੇ ਆ ਕੰਮ ਆਪਣਾ।
ਸਰ, ਇਹ ਸਮਾਨ ਕਿੱਥੋਂ ਦੇਣ ਚੱਲੇ ਸੀ, ਕਿੱਥੋਂ ਲੈ ਕੇ, ਜਿਹੜੀ ਹੈਰੋਇਨ ਫੜੀ ਹੈ, ਕਿੱਥੋਂ ਲੈ ਕੇ ਕਿੱਥੇ ਦੇਣ ਚੱਲੇ ਸੀ?
ਇਹ ਸਾਰੇ ਮੁੰਡਾ ਕਾਕਾ ਵਾ ਕੋਈ, ਉਹ ਇਹਨਾਂ ਨੂੰ ਦੇ ਕੇ ਗਿਆ ਵਾ ਤੇ ਗਾਂਹ ਇਹਨਾਂ ਨੇ ਇੱਥੇ ਹੀ ਥੋੜ੍ਹੀ ਥੋੜ੍ਹੀ ਕਰਕੇ ਵੰਡਣੀ ਸੀ।